ਹੈਲੋ ਫਰੈਂਡਸ, ਸੋ ਸੌਣ ਮਹੀਨਾ ਚੜ੍ਹ ਗਿਆ ਹੈ ਤੇ ਸੌਣ ਦੇ ਮਹੀਨੇ ਦੇ ਵਿੱਚ ਇੱਥੇ ਮਾਲਪੂਏ ਜਿਹੜੇ ਬਹੁਤ ਪਸੰਦ ਕੀਤੇ ਜਾਂਦੇ ਨੇ। ਤੇ ਅੱਜ ਅਸੀਂ ਕਣਕ ਦੇ ਆਟੇ, ਜਿਹੜਾ ਗੇਹੂੰ ਦਾ ਆਟਾ ਵੀ ਬੋਲਿਆ ਜਾਂਦਾ ਹੈ, ਉਹਦੇ ਤੋਂ ਅਸੀਂ ਅੱਜ ਮਾਲਪੂਏ ਬਹੁਤ ਹੀ ਜ਼ਿਆਦਾ ਸਵਾਦ ਤੇ ਬਹੁਤ ਹੀ ਜ਼ਿਆਦਾ ਰਸੀਲੇ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਬਣਾਉਣਾ ਸਟਾਰਟ ਕਰਦੇ ਹਾਂ ਜੀ। ਤੇ ਹੁਣ ਅਸੀਂ ਇੱਥੇ ਲੈ ਲਿਆ ਬਾਉਲ, ਤੇ ਬਾਉਲ ਦੇ ਵਿੱਚ ਅਸੀਂ ਜੋ ਨਾਰਮਲ ਆਟਾ ਘਰੇ ਗੁੰਨਦੇ ਆ ਨਾ, ਉਹ ਇੱਕ ਕੱਪ ਲੈ ਲਾਂਗੇ, ਜਾਂ ਤੁਸੀਂ ਇੱਕ ਕੌਲੀ ਦਾ ਮਾਪ ਰੱਖ ਲਓ, ਠੀਕ ਹੈ। ਇੱਕ ਕੌਲੀ ਤੁਸੀਂ ਐਡ ਕਰ ਦੇਣਾ ਕਣਕ ਦਾ ਆਟਾ ਬਾਉਲ ਦੇ ਵਿੱਚ, ਤੇ ਨਾਲ ਹੀ ਜਿਹੜੀ ਬਰੀਕ ਸੂਜੀ ਹੁੰਦੀ ਨਾ, ਉਹ ਅੱਧਾ ਕੱਪ ਤੁਸੀਂ ਐਡ ਕਰ ਦਿਓ ਜਾਂ ਅੱਧਾ ਕੌਲੀ ਐਡ ਕਰ ਦਿਓ ਇਹਦੇ ਵਿੱਚ। ਆਟੇ ਤੇ ਸੂਜੀ ਨੂੰ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਤਿੰਨ ਚਾਰ ਇਲਾਚੀਆਂ ਨੂੰ ਆਪਾਂ ਕੁੱਟ ਕੇ ਐਡ ਕਰ ਦਵਾਂਗੇ, ਤੇ ਨਾਲ ਹੀ ਅੱਧਾ ਚਮਚ ਮੈਂ ਐਡ ਕਰਾਂਗੀ ਇਹਦੇ ਵਿੱਚ ਪੀਸੀ ਹੋਈ ਸੌਂਫ। ਜੇ ਤੁਸੀਂ ਸੌਂਫ ਜਿਹੜੀ ਸਾਬੁਤ ਵੀ ਐਡ ਕਰਨਾ ਚਾਹੁੰਦੇ ਨਾ, ਉਹ ਅਖੀਰ ਤੇ ਤੁਸੀਂ ਐਡ ਕਰ ਸਕਦੇ ਹੋ। ਕਈ ਲੋਕ ਇਹਦੇ ਵਿੱਚ ਕਾਲੀ ਮਿਰਚ ਵੀ ਐਡ ਕਰਦੇ ਨੇ। ਜਦੋਂ ਅਸੀਂ ਮਾਰਕੀਟ ਦੇ ਵਿੱਚੋਂ ਲੈ ਕੇ ਆਨੇ ਨਾ, ਤੇ ਕਾਲੀ ਮਿਰਚ ਤੇ ਸੌਂਫ ਬਿਲਕੁਲ ਐਡ ਹੁੰਦੀ ਮਾਲਪੂੜੇ ਦੇ ਵਿੱਚ। ਜੇ ਤੁਸੀਂ ਚਾਹੋ ਤੇ ਪਾ ਸਕਦੇ ਹੋ। ਜੇ ਤੁਸੀਂ ਮਤਲਬ ਜੇ ਅਖੀਰ ਤੇ ਪਾਓਗੇ ਨਾ, ਤੇ ਫਿਰ ਉਹਦਾ ਫਲੇਵਰ ਜਿਹੜਾ ਬਹੁਤ ਹੀ ਵਧੀਆ ਆਏਗਾ। ਜੇ ਹੁਣੇ ਐਡ ਕਰ ਦੋਗੇ ਤਾਂ ਉਹਦਾ ਕੜਵਾਪਨ ਟੇਸਟ ਜਿਹੜਾ ਆ ਸਕਦਾ ਹੈ ਮਾਲਪੂੜੇ ਦੇ ਵਿੱਚ। ਇਹ ਮੈਂ ਟਰਾਈ ਕਰ ਚੁੱਕੀ ਹਾਂ, ਇਸੇ ਲਈ ਤੁਹਾਨੂੰ ਕਹਿ ਰਹੀ ਹਾਂ। ਸੋ ਹੁਣ ਅਸੀਂ ਇਹਦੇ ਵਿੱਚ ਲਿਆ ਹੈ ਡੇਢ ਕੱਪ ਦੁੱਧ। ਮੈਂ ਪਹਿਲਾਂ ਇੱਕ ਕੱਪ ਥੋੜਾ ਥੋੜਾ ਦੁੱਧ ਜਿਹੜਾ ਇਹਦੇ ਵਿੱਚ ਐਡ ਕੀਤਾ ਹੈ। ਦੁੱਧ ਐਡ ਕਰਨ ਦੇ ਨਾਲ ਜਿਹੜੇ ਜਾਲੀਦਾਰ ਤੇ ਸੌਫਟ ਮਾਲਪੂੜੇ ਬਣ ਕੇ ਤਿਆਰ ਹੁੰਦੇ ਆ। ਇਹਦੇ ਵਿੱਚ ਅਸੀਂ ਇੱਕ ਵੀ ਬੂੰਦ ਜਿਹੜੀ ਪਾਣੀ ਦੀ ਐਡ ਨਹੀਂ ਕੀਤੀ। ਥੋੜਾ ਥੋੜਾ ਦੁੱਧ ਐਡ ਕਰਕੇ ਤੇ ਅੱਛੇ ਤਰੀਕੇ ਨਾਲ ਮਿਕਸ ਕਰ ਲੈਣਾ ਹੈ, ਤਾਂ ਜੋ ਇਹਦੇ ਵਿੱਚ ਲੰਪਸ ਬਿਲਕੁਲ ਵੀ ਨਾ ਬਣਨ। ਤੇ ਹੁਣ ਇਹਦੇ ਵਿੱਚ ਤੁਸੀਂ ਖੋਇਆ ਵੀ ਐਡ ਕਰ ਸਕਦੇ ਹੋ। ਜੇ ਖੋਇਆ ਨਹੀਂ ਹੈ ਤੇ ਘਰ ਦੇ ਵਿੱਚ ਇੱਕ ਜਾਂ ਦੋ ਚਮਚ ਮਲਾਈ ਤਾਂ ਹੋਣੀ ਹੈ, ਉਹ ਤੁਸੀਂ ਇਹਦੇ ਵਿੱਚ ਐਡ ਕਰ ਦਿਓ। ਉਹਦੇ ਵਿੱਚ ਖੋਏ ਵਰਗਾ ਹੀ ਬਿਲਕੁਲ ਫਲੇਵਰ ਆਏਗਾ ਤੇ ਖਾਣ ਦੇ ਵਿੱਚ ਵੀ ਮਾਲਪੂੜੇ ਬਹੁਤ ਹੀ ਜ਼ਿਆਦਾ ਸਵਾਦ ਲੱਗਣਗੇ। ਜੇ ਮਿਲਕ ਪਾਊਡਰ ਹੈ ਤਾਂ ਮਿਲਕ ਪਾਊਡਰ ਤੁਸੀਂ ਦੋ ਚਮਚ ਐਡ ਕਰ ਸਕਦੇ ਹੋ, ਤੇ ਉਹਦੇ ਨਾਲ ਵੀ ਜਿਹੜਾ ਫਲੇਵਰ ਹੈ ਨਾ, ਖੋਏ ਵਰਗਾ ਹੀ ਆਵੇਗਾ। ਤੇ ਹੁਣ ਅਸੀਂ ਇਸ ਨੂੰ ਢੱਕ ਕੇ ਅੱਧਾ ਪੌਣਾ ਘੰਟਾ ਸਾਈਡ ਤੇ ਰੱਖ ਦਵਾਂਗੇ। ਓਨਾ ਚਿਰ ਅਸੀਂ ਚਾਸ਼ਨੀ ਜਿਹੜੀ ਬਣਾ ਕੇ ਰੈਡੀ ਕਰ ਲਵਾਂਗੇ। ਜਿੰਨਾ ਅਸੀਂ ਆਟਾ ਲਿਆ ਸੀ, ਉਨੀ ਹੀ ਅਸੀਂ ਸ਼ੱਕਰ ਲੈਣੀ ਆ। ਇੱਕ ਕੱਪ ਆਟਾ ਲਿਆ ਸੀ ਤੇ ਇੱਕ ਕੱਪ ਹੀ ਸ਼ੱਕਰ ਲੈਣੀ ਆ, ਤੇ ਉਹਦਾ ਅੱਧ ਅਸੀਂ ਪਾਣੀ ਐਡ ਕਰ ਦੇਣਾ ਹੈ। ਤੇ ਜਦੋਂ ਇਹਦੇ ਵਿੱਚ ਬਹੁਤ ਹੀ ਵਧੀਆ ਚਾਸ਼ਨੀ ਜਿਹੜੀ ਆ ਮਾਲਪੂਏ ਵਾਸਤੇ ਪਰਫੈਕਟ ਬਣ ਕੇ ਤਿਆਰ ਹੋਏਗੀ, ਤੇ ਇਸ ਤਰੀਕੇ ਨਾਲ ਸਪੈਚੂਲਾ ਦੇ ਨਾਲ ਮਿਕਸ ਕਰ ਲਵਾਂਗੇ। ਬਹੁਤ ਹੀ ਜਲਦੀ ਮਿਕਸ ਹੋ ਜਾਂਦੀ ਹੈ। ਤੁਸੀਂ ਚਾਹੋ ਤੇ ਇਹਦੇ ਵਿੱਚ ਇਲਾਚੀ ਪਾਊਡਰ ਜਾਂ ਕੇਸਰ ਤੇ ਜਾਂ ਫਿਰ ਇਹਦੇ ਵਿੱਚ ਰੋਜ਼ ਵਾਟਰ, ਤਿੰਨਾਂ ਚੀਜ਼ਾਂ ਚੋਂ ਇੱਕ ਚੀਜ਼ ਇਹਦੇ ਵਿੱਚ ਐਡ ਕਰ ਸਕਦੇ ਹੋ। ਫਲੇਵਰ ਜਿਹੜਾ ਬਹੁਤ ਹੀ ਵਧੀਆ ਆਏਗਾ।
ਹੁਣ ਦੋ ਕੁ ਬੂੰਦਾਂ ਮੈਂ ਐਡ ਕੀਤੀਆਂ ਨੇ ਫੂਡ ਕਲਰ ਦੀਆਂ, ਬਿਲਕੁਲ ਆਪਸ਼ਨਲ ਹੈਗੀਆਂ, ਜੇ ਤੁਸੀਂ ਨਹੀਂ ਐਡ ਕਰਨਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਤੁਸੀਂ ਇਹਦੇ ਵਿੱਚ ਕੇਸਰ ਦਾ ਪਾਣੀ ਐਡ ਕਰ ਸਕਦੇ ਹੋ। ਸੋ ਸਾਡੀ ਚਾਸ਼ਨੀ ਜਿਹੜੀ ਬਣ ਕੇ ਬਿਲਕੁਲ ਤਿਆਰ ਹੈ। ਜਦੋਂ ਅਸੀਂ ਮਾਲਪੂਏ ਬਣਾਵਾਂਗੇ ਤੇ ਅਖੀਰ ਤੇ ਅਸੀਂ ਇਸ ਨੂੰ ਹਲਕਾ ਜਿਹਾ ਗਰਮ ਕਰਕੇ ਤੇ ਮਾਲਪੂੜੇ ਦੇ ਵਿੱਚ ਡਿਪ ਕਰ ਦਵਾਂਗੇ ਤੇ ਇਸ ਨੂੰ ਢੱਕ ਕੇ ਸਾਈਡ ਤੇ ਰੱਖ ਦਵਾਂਗੇ। ਹੁਣ ਇੱਕ ਘੰਟਾ ਹੋ ਚੁੱਕਾ ਹੈ ਤੇ ਮਾਲਪੂਇਆਂ ਦਾ ਬੈਟਰ ਜਿਹੜਾ ਇਹਦੀ ਕੰਸਿਸਟੈਂਸੀ ਉਹ ਚੈੱਕ ਕਰੋ ਤੁਸੀਂ ਕਿੰਨੀ ਕੁ ਜ਼ਿਆਦਾ ਵਧੀਆ ਹੈ। ਸਾਨੂੰ ਬਿਲਕੁਲ ਇਸੇ ਤਰੀਕੇ ਦਾ ਬੈਟਰ ਜਿਹੜਾ ਚਾਹੀਦਾ ਹੈ। ਹੁਣ ਤੁਸੀਂ ਇਸ ਸਟੇਜ ਤੇ ਐਡ ਕਰ ਦੇਣਾ ਕਾਲੀਆਂ ਮਿਰਚਾਂ ਸਾਬੁਤ ਤੇ ਸੌਂਫ। ਮੈਂ ਪਾਣਾ ਭੁੱਲ ਗਈ ਸੀ, ਬਟ ਤੁਸੀਂ ਜ਼ਰੂਰ ਐਡ ਕਰ ਦਿਓ, ਫਲੇਵਰ ਬਹੁਤ ਹੀ ਵਧੀਆ ਆਏਗਾ। ਤੇ ਹੁਣ ਮੈਂ ਇੱਥੇ ਦੇਸੀ ਘਿਓ ਚੜਾ ਦਿੱਤਾ ਹੈ ਗੈਸ ਦੇ ਉੱਪਰ ਤੇ ਹਲਕਾ ਜਿਹਾ ਬੈਟਰ ਪਾ ਕੇ ਦੇਖਿਆ ਹੈ ਕਿ ਮਤਲਬ ਵਧੀਆ ਫੁੱਲ ਰਿਹਾ ਹੈ। ਸੋ ਜਦੋਂ ਵੀ ਜਿਹੜੀ ਕੜਾਈ ਦੇ ਵਿੱਚ ਘਿਓ ਤੁਸੀਂ ਗਰਮ ਕਰੋ ਨਾ, ਤੇ ਉਹ ਕੜਾਈ ਤੁਸੀਂ ਅੱਛੇ ਤਰੀਕੇ ਦੇ ਨਾਲ ਜਿਹੜੀ ਖੁੱਲੀ ਡੁੱਲੀ ਹੋਣੀ ਚਾਹੀਦੀ ਹੈ, ਤੇ ਜਿਹੜਾ ਘਿਓ ਘੱਟ ਲਵੋਗੇ ਉਨਾ ਹੀ ਜ਼ਿਆਦਾ ਵਧੀਆ ਹੈ, ਕਿਉਂਕਿ ਆਪਣੇ ਆਪ ਹੀ ਅਸੀਂ ਇੱਦਾਂ ਬੈਟਰ ਪਾਣੇ ਨੇ ਕੜਛੀ ਦੇ ਨਾਲ ਤੇ ਆਪਣੇ ਆਪ ਹੀ ਉਹ ਪਤਲਾ ਹੁੰਦਾ ਜਾਂਦਾ ਹੈ। ਇੱਕੋ ਸਾਈਡ ਤੇ ਅਸੀਂ ਬੈਟਰ ਐਡ ਕਰੀ ਜਾਣਾ ਹੈ ਤੇ ਉਹ ਆਪਣੇ ਆਪ ਹੀ ਮਤਲਬ ਗੋਲ ਆਕਾਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਦੇਖੋ ਸਾਈਡਾਂ ਤੇ ਜਾਲੀਆਂ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੋ ਰਹੀਆਂ ਹੈ। ਤੇ ਇੱਕੋ ਕੜਛੀ ਜਿਹੜੀ ਉਹ ਬਿਲਕੁਲ ਰੱਖਿਓ, ਕਿਉਂਕਿ ਇੱਕੋ ਜਿਹੇ ਮਾਲਪੂੜੇ ਤੁਹਾਡੇ ਬਣ ਕੇ ਬਿਲਕੁਲ ਤਿਆਰ ਹੋਣਗੇ। ਮੈਂ ਇੱਕ ਛੋਟੀ ਕੜਛੀ ਜਿਹੜੀ ਉਹ ਰੱਖੀ ਹੋਈ ਹੈ। ਤੇ ਹੁਣ ਮੀਡੀਅਮ ਫਲੇਮ ਤੇ ਅਸੀਂ ਇਸ ਨੂੰ ਪਕਾ ਲੈਣਾ, ਕਿਉਂਕਿ ਅੰਦਰੋਂ ਵੀ ਜਿਹੜਾ ਹੈ ਕੱਚੇ ਨਾ ਰਹਿ ਜਾਣ ਤੇ ਉੱਪਰੋਂ ਵੀ ਅਸੀਂ ਇਦਾਂ ਕੜਛੀ ਦੇ ਨਾਲ ਤੇਲ ਜਿਹੜਾ ਪਾਈ ਜਾਣਾ ਹੈ, ਤਾਂ ਜੋ ਉੱਪਰੋਂ ਤੇ ਨੀਚੋਂ ਦੋਨੋਂ ਸਾਈਡ ਤੋਂ ਬਹੁਤ ਹੀ ਵਧੀਆ ਮਾਲਪੂੜੇ ਬਣ ਕੇ ਰੈਡੀ ਹੋਣ। ਇੱਕ ਸਾਈਡ ਤੋਂ ਮਾਲਪੂੜਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਤੇ ਦੂਸਰੀ ਸਾਈਡ ਤੇ ਅਸੀਂ ਪਲਟ ਦਵਾਂਗੇ। ਸੋ ਸਾਉਣ ਦੇ ਮਹੀਨੇ ਦੇ ਵਿੱਚ ਕਿਸ ਕਿਸ ਦੇ ਮਾਲਪੂੜੇ ਫੇਵਰੇਟ ਤੇ ਕਿਹਨੂੰ ਖਾਣੇ ਜ਼ਿਆਦਾ ਪਸੰਦ ਨੇ ਮਾਲਪੂੜੇ ਤੇ ਖੀਰ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗ ਰਹੀ ਹੈ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਜੇ ਨਹੀਂ ਚੰਗੀ ਲੱਗ ਰਹੀ ਤਾਂ ਡਿਸਲਾਈਕ ਕਰ ਦਿਓ। ਹੁਣ ਦੋਨਾਂ ਸਾਈਡ ਤੋਂ ਗੋਲਡਨ ਬਰਾਊਨ ਕਲਰ ਜਿਹੜਾ ਹੋ ਗਿਆ ਮਾਲਪੂਏ ਦਾ, ਤੇ ਦੇਖੋ ਤੁਸੀਂ ਇੰਨਾ ਕੁ ਵਧੀਆ ਮਾਲਪੂਆ ਬਣ ਕੇ ਤਿਆਰ ਹੋਇਆ ਹੈ। ਤੇ ਹੁਣ ਹਲਕੀ ਜਿਹੀ ਚਾਸ਼ਨੀ ਅਸੀਂ ਗਰਮ ਕੀਤੀ ਹੈ। ਹੁਣ ਚਾਸ਼ਨੀ ਦੇ ਵਿੱਚ ਡਿਪ ਕਰਨ ਤੋਂ ਬਾਅਦ ਅਸੀਂ ਇਸ ਨਾਲੋਂ ਨਾਲ ਸਾਈਡ ਤੇ ਪਲੇਟ 'ਚ ਰੱਖੀ ਜਾਵਾਂਗੇ। ਗਰਮਾ ਗਰਮ ਮਾਲਪੂਏ ਦੇ ਵਿੱਚ ਚਾਸ਼ਨੀ ਜਿਹੜੀ ਚੂਸ ਲੈਂਦਾ ਹੈ, ਇਸ ਕਰਕੇ ਜਿਹੜੇ ਮਾਲਪੂਏ ਬਹੁਤ ਹੀ ਰਸੀਲੇ ਤੇ ਸੌਫਟ ਬਣ ਕੇ ਤਿਆਰ ਹੁੰਦੇ ਨੇ। ਤੇ ਹੁਣ ਮੈਂ ਦੂਸਰਾ ਵੀ ਮਾਲਪੂਆ ਪਾ ਦਿੱਤਾ ਹੈ ਤੇ ਚਮਚ ਦੀ ਮਦਦ ਦੇ ਨਾਲ ਫਿਰ ਤੁਸੀਂ ਤੇਲ ਜਿਹੜਾ ਇਦਾਂ ਹੀ ਬਣਾ ਕੇ ਮਾਲਪੂਆ ਤਿਆਰ ਕਰ ਲੈਣਾ, ਜਿੱਦਾਂ ਮੈਂ ਪਹਿਲਾਂ ਦੱਸਿਆ ਸੀ।
ਤੇ ਇਹਦੇ ਨਾਲ ਮੈਨੂੰ ਦੋ ਚੀਜ਼ਾਂ ਜ਼ਰੂਰ ਲੱਗੀਆਂ, ਇੱਕ ਚਮਚ ਤੇ ਦੂਸਰੀ ਕੜਛੀ, ਕਿਉਂਕਿ ਮਾਲਪੂਏ ਕਾਫੀ ਸੌਫਟ ਹੁੰਦੇ ਨੇ ਇਸ ਲਈ। ਤੇ ਤੁਸੀਂ ਦੇਖੋ, ਜਾਲੀਦਾਰ ਮਾਲਪੂਏ ਜਿਹੜੇ ਬਣ ਕੇ ਤਿਆਰ ਹੋ ਰਹੇ ਨੇ। ਸੋ ਤੁਸੀਂ ਵੀ ਇਸ ਰੈਸਪੀ ਨੂੰ ਸੌਣ ਦੇ ਮਹੀਨੇ ਟਰਾਈ ਕਰਕੇ ਜ਼ਰੂਰ ਦੇਖਿਓ, ਬੇਹੱਦ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਨਾਲ ਇਹਦੇ ਖੀਰ ਬਣਾ ਕੇ ਤੁਸੀਂ ਇਸ ਨੂੰ ਸੌਣ ਦੇ ਮਹੀਨੇ ਦੇ ਵਿੱਚ ਇੰਜੋਏ ਕਰਿਓ, ਖੀਰ ਤੇ ਮਾਲਪੂੜੇ। ਤੇ ਇਦਾਂ ਹੀ ਸਾਰੇ ਮਾਲਪੂੜੇ ਅਸੀਂ ਬਣਾ ਕੇ ਚਾਸ਼ਨੀ ਦੇ ਵਿੱਚ ਡਿਪ ਕਰਕੇ ਤਿਆਰ ਕਰ ਲਵਾਂਗੇ। ਸੋ I hope ਅੱਜ ਦੀ ਰੈਸਿਪੀ ਤੁਹਾਨੂੰ ਚੰਗੀ ਲੱਗੀ ਹੋਵੇ, ਤੇ ਜੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਨਿਊ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।